ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਣਾ ਖਿਆਲ ਰੱਖਦੇ ਪਏ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਫਾਈਨਲੀ ਸਰਦੀਆਂ ਜਿਹੜੀਆਂ ਉਹ ਆ ਗਈਆਂ ਜੀ। ਠੰਡ ਦੇ ਵਿੱਚ ਸਾਰੇ ਜਣੇ ਆਪਣਾ ਖਿਆਲ ਰੱਖਿਓ, ਬੱਚੇ ਬਜ਼ੁਰਗ ਆਪਣਾ ਧਿਆਨ ਰੱਖਣ। ਤੇ ਅੱਜ ਦੀ ਵੀਡੀਓ ਹੈ ਜਿਹੜੀ ਉਹ ਆਪਣੀ ਹੋਣ ਜਾ ਰਹੀ ਹੈ ਜੀ atul case ਬਾਰੇ। Atul suicide case maybe ਸਾਰਿਆਂ ਨੂੰ ਪਤਾ ਹੀ ਹੋਏਗਾ। ਕਾਫੀ ਜ਼ਿਆਦਾ ਲੋਕਾਂ ਨੇ ਇਸ ਨੂੰ ਵਾਚ ਕੀਤਾ ਹੈ, ਦੇਖਿਆ ਹੈ ਤੇ ਹਰ ਇੱਕ ਦੀ ਜ਼ੁਬਾਨ ਤੇ ਹੈ ਇਹ ਕੇਸ। ਸੋ ਹਰ ਇੱਕ ਦੇ ਆਪਣੇ ਓਪੀਨੀਅਨ ਹੁੰਦੇ ਆ, ਨਜ਼ਰੀਏ ਹੁੰਦੇ ਆ, ਸਾਨੂੰ ਰੱਖਣੇ ਪੈਂਦੇ ਆ, ਡਿਸਕਸ ਕਰਨਾ ਪੈਂਦਾ ਕੁਝ ਕੁ ਟੌਪਿਕਾਂ ਤੇ ਜੋ ਟੌਪਿਕ ਸਾਡੇ ਨਾਲ ਬਿਲਕੁਲ ਸੰਬੰਧ ਰੱਖਦੇ ਹੋਣ। ਸੋ ਇਹ ਕੇਸ ਬਿਲਕੁਲ ਸਾਡੇ ਨਾਲ ਰਲਦਾ ਮਿਲਦਾ ਜੀ, ਸਾਨੂੰ ਤਾਂ ਇਸ ਤੇ ਗੱਲ ਕਰਨੀ ਪੈ ਰਹੀ ਹੈ ਔਰ ਸਾਡੀ ਗੱਲ ਕਰਨੀ ਬਣਦੀ ਵੀ ਹੈ, ਕਿਉਂਕਿ ਮੈਟਰੀਮੋਨੀਅਲ ਕੇਸਾਂ ਦੇ ਵਿੱਚ ਮੈਂ ਅਕਸਰ ਲੋਕਾਂ ਨੂੰ ਹਤਾਸ਼ ਹੁੰਦੇ ਦੇਖਿਆ, ਕਿਉਂਕਿ ਮੈਂ ਖੁਦ ਇਸ ਚੀਜ਼ ਦਾ ਸ਼ਿਕਾਰ ਹਾਂ, ਮੈਂ ਹਿੱਸਾ ਇਸ ਚੀਜ਼ ਦਾ। ਸੋ ਮੈਨੂੰ ਪਤਾ ਹੈ ਮੈਂ ਪਿਛਲੇ 8 ਸਾਲ ਦੇ ਵਿੱਚ ਕੀ ਕੀ ਮੇਰੇ ਨਾਲ ਆਉਣ ਤੋਂ ਬਾਅਦ ਕੇਸ ਦੇ ਵਿੱਚ ਹੋਇਆ, ਤੋਂ 7 ਸਾਲ ਜੋ ਪਹਿਲਾਂ 8 ਸਾਲ ਹੋਇਆ ਉਹ ਕਿੱਦਾਂ ਕੀ ਹੋਇਆ। ਸੋ ਮੇਰਾ ਐਕਸਪੀਰੀਅੰਸ ਹੈ ਇਸ ਚੀਜ਼ ਦੇ ਵਿੱਚ। ਸੋ ਮੈਨੂੰ ਲੱਗਿਆ ਕਿ ਕੁਝ ਕੁ ਚੀਜ਼ਾਂ ਮੈਨੂੰ ਤੁਹਾਡੇ ਨਾਲ ਡਿਸਕਸ ਕਰਨੀਆਂ ਚਾਹੀਦੀਆਂ, ਕੁਝ ਕੁ ਚੀਜ਼ਾਂ ਕਲੀਅਰ ਕਰਨੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਜੀ ਮੈਂ ਅਤੁਲ ਦਾ ਜਦੋਂ ਮੇਰੇ ਕਮੈਂਟ ਆਏ ਸੀ, ਐਕਚੁਅਲ 'ਚ ਮੈਨੂੰ ਕਿੱਥੋਂ ਪਤਾ ਚੱਲਿਆ ਕਿ ਮੇਰੇ ਵੀਡੀਓਜ਼ ਦੇ ਉੱਪਰ ਕੁਛ ਇਸ ਤਰ੍ਹਾਂ ਕਰਕੇ ਹੈਸ਼ਟੈਗ ਲਗਾ ਕੇ ਜਸਟਿਸ ਲਈ ਤੇ ਅਤੁਲ ਦੇ ਕੁਝ ਕੁ ਕਮੈਂਟ ਆਏ ਹੋਏ ਸੀ। ਸੋ ਮੈਨੂੰ ਲੱਗਿਆ ਕਿ ਪਤਾ ਨਹੀਂ ਇਹ ਅਤੁਲ ਕੌਣ ਹੈ ਜਾਂ ਮੈਂ ਦੇਖਦੀ ਹਾਂ। ਸੋ ਮੈਂ ਉਸ ਬਾਰੇ ਜਦੋਂ 3-4 ਕਮੈਂਟ ਰੀਡ ਕਰੇ ਤਾਂ ਮੈਨੂੰ ਲੱਗਿਆ ਕਿ ਮੈਂ ਸਰਚ ਕਰਾਂ ਐਕਚੁਅਲ 'ਚ ਮਾਜਰਾ ਕੀ ਹੈ। ਤਾਂ ਮੈਂ ਜਦੋਂ ਸਰਚ ਕੀਤਾ ਤੇ ਮੈਨੂੰ ਸਾਹਮਣੇ ਕੇਸ ਆਇਆ। ਫਿਰ ਉਸ ਨੂੰ ਮੈਂ ਪੂਰਾ ਉਹਨਾਂ ਦੀ ਜੋ ਸੁਸਾਈਡ ਤੋਂ ਪਹਿਲਾਂ ਦੀ 1 ਘੰਟੇ ਤੇ ਕੁਛ ਮਿੰਟਾਂ ਦੀ ਵੀਡੀਓ ਸੀ, ਮੈਂ ਉਹ ਸਾਰੀ ਸੁਣੀ ਉਹਨਾਂ ਦੀ ਗੱਲਬਾਤ। ਬਹੁਤ ਦੁੱਖ ਲੱਗਿਆ ਮਨ ਨੂੰ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ। ਔਰ ਸਭ ਤੋਂ ਵੱਡੀ ਗੱਲ ਦੁੱਖ ਦੀ ਇਹ ਹੁੰਦੀ ਹੈ ਕਿ ਕੋਈ ਬੰਦਾ ਹਤਾਸ਼ ਹੋ ਕੇ ਕਿਸੇ ਦੀ ਵਜ੍ਹਾ ਨਾਲ ਸੁਸਾਈਡ ਕਰ ਲੈਂਦਾ। ਸੁਸਾਈਡ ਕਰਨਾ ਇੱਕ ਤੁਹਾਡੀ ਕਮਜ਼ੋਰੀ ਨੂੰ ਸ਼ੋਅ ਕਰਦਾ ਹੈ, ਪਰ ਦੂਸਰਾ ਪੱਖ ਇਹ ਵੀ ਹੈ ਕਿ ਬੰਦਾ ਕਿੰਨਾ ਕੁ ਚਿਰ ਕਿਸੇ ਚੀਜ਼ ਨਾਲ ਲੜ ਸਕਦਾ ਹੈ। ਕਈ ਲੋਕ ਮੈਂਟਲੀ ਬਹੁਤ ਵੀਕ ਹੋ ਜਾਂਦੇ ਜਾਂ ਕਰ ਦਿੱਤੇ ਜਾਂਦੇ ਆ, ਮੈਂਟਲੀ ਇੰਨੇ ਵੀਕ ਕਰ ਦਿੱਤੇ ਜਾਂਦੇ ਕਿ ਉਹਨਾਂ ਨੂੰ ਆਹ ਵਾਲਾ ਸਟੈਪ ਫਿਰ ਚੱਕਣਾ ਪੈਂਦਾ। ਉਸੇ ਤਰ੍ਹਾਂ ਅਤੁਲ ਦੇ ਨਾਲ ਹੋਇਆ। ਅਤੁਲ ਨੇ ਕਾਫੀ ਫੇਸ ਕੀਤੀਆਂ ਚੀਜ਼ਾਂ, ਸੌਰੀ, ਅਤੁਲ ਨੇ ਕਾਫੀ ਕੁਛ ਦੇਖਿਆ ਤੇ ਐਂਡ ਤੇ ਉਹਨਾਂ ਨੂੰ ਲੱਗਿਆ ਕਿ ਹੁਣ ਉਹ ਨਹੀਂ ਲੜ ਸਕਦੇ, ਜਾਂ ਉਹਨਾਂ ਨੂੰ ਲੱਗਿਆ ਕਿ ਉਹ ਆਪਣੇ ਪੈਸਾ ਦੇ ਕੇ ਆਪਣਾ ਹੀ ਦੁਸ਼ਮਣ ਹੈ ਜਿਹੜਾ ਉਹ ਬਲਵਾਨ ਕਰ ਰਹੀ ਹੈ। ਸੋ ਸਭ ਤੋਂ ਪਹਿਲੀ ਗੱਲ ਦੁਸ਼ਮਣ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਕਿ ਜਦੋਂ ਆਪਣੇ ਰਿਸ਼ਤੇ ਜਿਹੜੇ ਗਹਿਰੇ ਰਿਸ਼ਤੇ ਹੁੰਦੇ ਆ, ਜਿਹੜੇ ਬਹੁਤ ਜ਼ਿਆਦਾ ਸੋਹਣੇ ਗਹਿਰੇ ਰਿਸ਼ਤੇ ਹੁੰਦੇ ਆ, ਜਦੋਂ ਉਹਨਾਂ ਨੂੰ ਆਪਾਂ ਦੁਸ਼ਮਣ ਕਹਿਣ ਲੱਗ ਜਾਂਦੇ ਆ, ਉਹ ਸਟੇਜ ਬਹੁਤ ਖਤਰਨਾਕ ਹੋ ਜਾਂਦੀ ਹੈ। ਕਿਉਂਕਿ ਜਿਨ੍ਹਾਂ ਨਾਲ ਸਾਡਾ ਇੰਨਾ ਗਹਿਰਾ ਰਿਸ਼ਤਾ ਹੁੰਦਾ ਹੈ, ਜਦੋਂ ਉਹ ਦੁਸ਼ਮਣਾਂ ਦਾ ਰੂਪ ਲੈ ਲੈਂਦਾ ਫਿਰ ਤਾਂ ਸਮਝ ਲਓ ਕਿ ਜ਼ਿੰਦਗੀ ਤਬਾਹ ਹੈ ਹੀ ਹੈ। ਸੋ ਇਸ ਦੇ ਵਿੱਚ ਸਭ ਤੋਂ ਜਿਹੜੀ ਮੈਨੂੰ ਚੀਜ਼ ਖਰਾਬ ਲੱਗੀ, ਇਸ ਦੇ ਵਿੱਚ ਇਹ ਲੱਗਿਆ ਕਿ ਮਤਲਬ ਕਿਸੇ ਨੂੰ ਇੰਨਾ ਜ਼ਿਆਦਾ ਮਜਬੂਰ ਕਰ ਦੇਣਾ ਕਿ ਆਪਣੀ ਉਹ ਪਰਸਨਲ ਪ੍ਰਾਈਵੇਟ ਲਾਈਫ ਨੂੰ ਐਕਸਪੋਜ਼ ਕਰਕੇ, ਐਕਸਪ੍ਰੈਸ ਕਰਕੇ ਤੇ ਉਹ ਸੁਸਾਈਡ ਕਰ ਲਵੇ ਬੰਦਾ। ਮਤਲਬ ਕੁਝ ਚੀਜ਼ਾਂ ਜੋ ਕਦੇ ਇੱਕ ਪੜ੍ਹੇ ਲਿਖੇ ਸਮਝਦਾਰ ਇਨਸਾਨ ਬਿਲਕੁਲ ਵੀ ਡਿਸਕਸ ਨਹੀਂ ਕਰਦੇ, ਬਾਹਰ ਬਿਲਕੁਲ ਸ਼ੇਅਰ ਨਹੀਂ ਕਰਦੇ, ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਨੂੰ ਸ਼ੇਅਰ ਕਰਕੇ ਸੁਸਾਈਡ ਕਰਨੀ ਪਵੇ। ਇੱਕ ਮਤਲਬ ਕੁਝ ਕੁੜੀਆਂ ਦੇ ਹੁਣ ਲਾਅ ਦੀ ਗੱਲ ਕਰ ਲੈਂਦੇ ਹਾਂ, ਇਹ ਕਿਉਂ ਹੁੰਦਾ ਹੈ ਤੇ ਕਿਸ ਤਰ੍ਹਾਂ। ਜਿਵੇਂ ਕਿ ਕੁਝ ਕੁੜੀਆਂ ਦੇ ਹੱਕ 'ਚ ਜਿਹੜੇ ਕਾਨੂੰਨ ਬਣੇ ਹੋਏ ਆ, ਉਹਨਾਂ ਦੇ ਉੱਪਰ ਅਕਸਰ ਸਵਾਲ ਉਠਾਏ ਜਾਂਦੇ ਆ। ਪ੍ਰੋਬਲਮ ਹੈ ਲੋਕਾਂ ਨੂੰ ਵੀ ਕੁੜੀਆਂ ਦੇ ਹੱਕ 'ਚ ਕਾਨੂੰਨ ਬਣੇ ਹੋਏ ਆ, ਕੁੜੀਆਂ ਦੇ ਹੱਕ 'ਚ ਕਿਉਂ ਕਾਨੂੰਨ ਬਣੇ ਹੋਏ ਆ। ਪਰ ਐਕਚੁਅਲ ਦੇ ਵਿੱਚ ਇਸ ਦੇ ਪਿੱਛੇ ਇੱਕ ਸੋਲਿਡ ਰੀਜ਼ਨ ਸੀ ਕਿ ਜਦੋਂ ਮੁੱਢ ਤੋਂ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦੇ ਸੀ ਲੋਕ, ਪੈਰ ਦੀ ਕਹਿੰਦੇ ਸੀਗੇ ਜੁੱਤੀ ਆ ਔਰ ਜੁੱਤੀ ਦੀ ਨੋਕ 'ਤੇ ਰੱਖਣੀਆਂ ਔਰਤਾਂ, ਤਾਂ ਉਹ ਇਹ ਭੁੱਲ ਜਾਂਦੇ ਸੀਗੇ ਕਿ ਉਹਨਾਂ ਨੂੰ ਪੈਦਾ ਕਰਨ ਵਾਲੀ ਵੀ ਇੱਕ ਔਰਤ ਹੈ। ਤੇ ਜੇ ਹੁਣ ਇੱਥੇ ਐਗਜ਼ੈਂਪਲਾਂ ਦੇਣ ਬੈਠ ਜਾਈਏ ਨਾ, ਤਾਂ ਫਿਰ ਲੋਕਾਂ ਨੂੰ ਵੈਸੇ ਜਿਹਨੇ ਸਮਝਣਾ ਉਹ ਇੱਕ ਗੱਲ ਤੋਂ ਹੀ ਸਮਝ ਲੈਂਦੇ ਆ। ਵੱਡੇ ਵੱਡੇ ਦੇਵਤੇ, ਵੱਡੇ ਵੱਡੇ ਗੁਰੂ, ਸਾਡੇ ਗੁਰੂਆਂ ਨੂੰ ਵੀ ਕਿਤੇ ਨਾ ਕਿਤੇ ਜਿਹੜੀਆਂ ਦੇਵੀ ਸ਼ਕਤੀਆਂ ਸੀਗੀਆਂ, ਔਰਤ ਨਾਰੀ ਸ਼ਕਤੀਆਂ ਸੀ, ਉਹਨਾਂ ਦੇ ਅੱਗੇ ਗੋਡੇ ਵੀ ਟੇਕਣੇ ਪਏ ਔਰ ਉਹਨਾਂ ਦਾ ਸਹਾਰਾ ਵੀ ਲੈਣਾ ਪਿਆ। ਮਤਲਬ ਪਾਵਰਫੁਲ ਇੰਨੀ ਚੀਜ਼ ਹੈ ਕਿ ਅਗਰ ਆਪਣੀ ਆਈ 'ਤੇ ਆ ਜੇ ਨਾ ਔਰਤ, ਔਰਤ ਦੀ ਸ਼ਕਤੀ ਇੰਨੀ ਪਾਵਰਫੁਲ ਹੈ, ਅਗਰ ਆਪਣੀ ਆਈ 'ਤੇ ਆ ਜੇ ਤਾਂ ਉਹ ਕਹਿੰਦੇ ਕਹਾਉਂਦੇ ਮਰਦ ਨੂੰ ਵੀ ਮਤਲਬ ਧੂੜ ਚਟਾ ਸਕਦੀ ਹੈ। ਪਰ ਇੱਥੇ ਗੱਲ ਹੋ ਰਹੀ ਸੀਗੀ ਮਿਸਯੂਜ਼ ਦੀ ਔਰ ਕਾਨੂੰਨ ਕਿਉਂ ਬਣੇ ਹੈ। ਕਾਨੂੰਨ ਇਸ ਲਈ ਬਣੇ ਸੀਗੇ ਕਿਉਂਕਿ ਸਾਡੇ ਪਹਿਲਾਂ ਦੇ ਸਮੇਂ ਤੋਂ ਜਿਹੜੀਆਂ ਕੁਝ ਕੁ ਚੀਜ਼ਾਂ ਹੋ ਰਹੀਆਂ ਔਰਤਾਂ ਦੇ ਨਾਲ, ਪਹਿਲਾਂ ਤੁਸੀਂ ਬਹੁਤ ਸਾਰੇ ਕੇਸ ਆ ਜਿਹੜੇ ਸੋਸ਼ਲ ਮੀਡੀਆ 'ਤੇ ਵੀ ਨਹੀਂ ਹੋਣੇ, ਉਹਨਾਂ ਦੀ ਕਿਤੇ ਕੋਈ ਰਿਕਾਰਡ ਨਹੀਂ ਹੋਣਾ, ਕੋਈ ਰਜਿਸਟਰਡ ਨਹੀਂ ਹੋਣੇ, ਨਾ ਹੀ ਉਹਨਾਂ ਦੀ FIR ਹੋਣੀ ਹੈ। ਬਹੁਤ ਸਾਰੇ ਤੁਸੀਂ ਆਪਣੇ ਆਲੇ ਦੁਆਲੇ ਝਾਕ ਮਾਰਿਓ, ਐਸੇ ਕੇਸ ਤੁਹਾਨੂੰ ਮਿਲਣਗੇ ਜਿਨ੍ਹਾਂ ਦਾ ਕੁਛ ਵੀ ਨਹੀਂ ਹੋਣਾਗਾ ਤੇ ਰਿਕਾਰਡ ਨਹੀਂ ਹੋਣਾ, ਬਟ ਤੁਸੀਂ ਸੁਣੇ ਹੋਣਗੇ ਵੀ ਫਲਾਨੇ ਦੀ ਨੂੰਹ ਹੈ ਜਿਹੜੀ ਉਹ ਭੱਜ ਗਈ, ਨਿਕਲ ਗਈ, ਜਾਂ ਕੁੜੀ ਹੈ ਜਿਹੜੀ ਉਹ ਕਿਸੇ ਦੀ ਭੱਜ ਗਈ, ਨਿਕਲ ਗਈ। ਐਕਚੁਅਲ 'ਚ ਬਹੁਤ ਸਾਰੇ ਕੇਸ ਐਸੇ ਹੋਣਗੇ ਉਹਨਾਂ ਵਿੱਚੋਂ ਜੋ ਨੂੰਹਾਂ ਨੂੰ ਮਾਰ ਕੇ ਤੂੜੀਆਂ ਵਾਲਿਆਂ 'ਚ ਦੱਬ ਦਿੰਦੇ ਸੀ, ਉੱਪਰ ਤੂੜੀਆਂ ਪਾ ਦਿੰਦੇ ਸੀ, ਘਰ ਦੇ ਵਿਹੜਿਆਂ ਦੇ ਵਿੱਚ ਦੱਬ ਕੇ ਉੱਪਰ ਗੀਰੇ ਪਾਥੀਆਂ ਦੇ ਗੀਰੇ ਚਿਣ ਦਿੱਤੇ ਜਾਂਦੇ ਸੀ ਤੇ ਬਾਅਦ ਵਿੱਚ ਕਹਿ ਦਿੰਦੇ ਸੀਗੇ ਕਿ ਉਹ ਇਸ ਤਰ੍ਹਾਂ ਕਿਸੇ ਦੇ ਨਾਲ ਭੱਜ ਗਈ, ਨਿਕਲ ਗਈ, ਜਾਂ ਭਈਆਂ ਦੇ ਸਿਰ ਬਲੇਮ ਲਾ ਦਿੰਦੇ ਸੀਗੇ। ਬਹੁਤ ਸਾਰੀਆਂ ਚੀਜ਼ਾਂ ਕਰਦੇ ਸੀ ਜਿਨ੍ਹਾਂ ਦੀ ਪੁਸ਼ਟੀ ਹੋਈ, ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਿਆ ਕਿ ਇਹ ਚੀਜ਼ਾਂ ਹੋ ਰਹੀਆਂ ਔਰਤਾਂ ਦੇ ਨਾਲ ਆਮ, ਤਾਂ ਉਹਨਾਂ ਦੇ ਹੱਕਾਂ ਲਈ ਇਹ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ, ਕਾਨੂੰਨ ਬਣਾਏ ਗਏ, ਜੋ ਕਿ ਮਿਸਯੂਜ਼ ਤਾਂ ਦੇਖੋ ਹੋਣਾ ਹਰ ਚੀਜ਼ ਦਾ, ਅਗਰ ਕੋਈ ਫਾਇਦੇ ਲਈ ਚੀਜ਼ ਬਣੀ ਹੈ ਤਾਂ ਉਸ ਦਾ ਦੁਰਪ੍ਰਯੋਗ ਵੀ ਹੋਏਗਾ।
ਹਰ ਚੀਜ਼ ਦਾ, ਸਿਰਫ ਇਸ ਕੇਸ ਦਾ ਨਹੀਂ ਹੈ। ਆਪਾਂ ਅਗਰ ਰੌਲਾ ਪਾਈਏ ਜਾਂ ਗੱਲ ਨੂੰ ਚੱਕੀਏ ਕਿ ਇਸ ਦਾ ਮਿਸਯੂਜ਼ ਹੋ ਰਿਹਾ, ਮਿਸਯੂਜ਼ ਸਾਰੇ ਨਹੀਂ ਕਰਦੇ, ਸਾਰੀਆਂ ਨਹੀਂ ਕਰਦੀਆਂ। ਅੱਜ ਦੀ ਜਨਰੇਸ਼ਨ ਥੋੜ੍ਹਾ ਜਿਹਾ ਜ਼ਿਆਦਾ ਕਰ ਰਹੀ ਹੈ। ਕਿਉਂ ਕਰ ਰਹੀ ਹੈ? ਕਿਉਂਕਿ ਪੜ੍ਹੀਆਂ ਲਿਖੀਆਂ ਹੋਣ ਕਰਕੇ ਉਹ ਪਰੇਸ਼ਾਨੀ ਨਹੀਂ ਸਹਿੰਦੀਆਂ। ਉਹਨਾਂ ਨੂੰ ਲਾਅ ਜ਼ਿਆਦਾ ਪਤਾ ਹੋਣ ਕਰਕੇ, ਐਜੂਕੇਸ਼ਨ ਦਾ ਕਰਕੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਪਤਾ ਹੋਣ ਕਰਕੇ ਉਹ ਆਪਣੇ ਨਾਲ ਹੋ ਰਹੇ ਕਿਸੇ ਵੀ ਅੱਤਿਆਚਾਰ ਨੂੰ, ਕਿਸੇ ਵੀ ਤਰ੍ਹਾਂ ਦੇ ਮਤਲਬ ਐਬਿਊਜ਼ ਨੂੰ ਦਾ ਵਿਰੋਧ ਕਰਦੀਆਂ ਅਤੇ ਉਹ ਚੀਜ਼ਾਂ ਮਤਲਬ ਲੋਕਾਂ ਨੂੰ ਪਸੰਦ ਨਹੀਂ ਆਉਂਦੀਆਂ, ਕਿਉਂਕਿ ਉਹ ਐਗਜ਼ਾਮਪਲ ਦੇਣੀ ਸ਼ੁਰੂ ਕਰ ਦਿੰਦੇ ਆ ਕਿ ਪਹਿਲਾਂ ਬੁੜੀਆਂ ਐਂ ਨਹੀਂ ਕਰਦੀਆਂ ਸੀ ਪਹਿਲਾਂ, ਕਿਉਂਕਿ ਉਸ ਟਾਈਮ 'ਤੇ ਐਜੂਕੇਸ਼ਨ ਇੰਨੀ ਨਹੀਂ ਸੀਗੀ, ਔਰਤਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਉਹਨਾਂ ਲਈ ਕੋਈ ਲਾਅ ਬਣਿਆ ਹੋਇਆ ਜਾਂ ਉਹਨਾਂ ਲਈ ਕੋਈ ਫੈਸਿਲਿਟੀ ਗੌਰਮੈਂਟ ਨੇ ਦਿੱਤੀ ਹੋਈ ਹੈ। ਅਤੇ ਅੱਜ ਵੀ ਇਹ ਚੀਜ਼ ਕਿਤੇ ਨਾ ਕਿਤੇ ਸੱਚ ਹੈ ਜੀ। ਜਿਵੇਂ ਮੈਟਰੋ ਸਿਟੀ ਵਰਗੇ ਵੱਡਿਆਂ ਸ਼ਹਿਰਾਂ ਦੇ ਵਿੱਚ ਅਗਰ ਗੱਲ ਕਰ ਲਈਏ, ਉੱਥੇ ਇਹ ਚੀਜ਼ਾਂ ਆਮ ਨੇ, ਕਾਮਨ ਹੈ। ਉੱਥੋਂ ਹਰ ਇੱਕ ਉੱਥੋਂ ਦੀ ਕੁੜੀ ਬੁੜੀ ਨੂੰ ਸਾਰੇ ਲਾਅ ਪਤਾ ਨੇ, ਸਾਰੀਆਂ ਉਹਨਾਂ ਨੂੰ ਆਪਣੇ ਲਈ ਦਿੱਤੀਆਂ ਹੋਈਆਂ ਫੈਸਿਲਿਟੀਆਂ ਦਾ ਫਾਇਦਾ ਜਾਂ ਉਸਦਾ ਮਿਸਯੂਜ਼ ਕੁਛ ਵੀ ਕਹਿ ਸਕਦੇ ਹਾਂ, ਕਰਨਾ ਆਉਂਦਾ। ਪਿੰਡਾਂ ਦੇ ਵਿੱਚ ਜਾਂ ਤੁਸੀਂ ਕਹਿ ਲਓ ਵੀ ਛੋਟੇ ਸ਼ਹਿਰਾਂ ਦੇ ਵਿੱਚ ਹਲੇ ਵੀ ਇੰਨੀ ਨੌਲੇਜ ਨਹੀਂ ਹੈ, ਕਾਨੂੰਨਾਂ ਦੀ ਵਰਤੋਂ ਕਰਨ ਦਾ ਕੋਈ ਅੰਦਾਜ਼ਾ ਨਹੀਂ ਹੈ, ਕੋਈ ਤਰੀਕਾ ਨਹੀਂ ਹੈ ਔਰਤਾਂ ਨੂੰ ਜ਼ਿਆਦਾ ਪਤਾ, ਔਰ ਸਭ ਤੋਂ ਵੱਡੀ ਗੱਲ ਇੰਨੀ ਜ਼ਿਆਦਾ ਫਰੀਡਮ ਵੀ ਨਹੀਂ ਹੈ। ਅਤੇ ਜਿੱਥੇ ਜ਼ਿਆਦਾ ਫਰੀਡਮ ਹੈ ਉੱਥੇ ਚੀਜ਼ਾਂ ਵੱਧ ਦੇਖਣ ਨੂੰ ਮਿਲਦੀਆਂ। ਸੋ ਕਿਤੇ ਨਾ ਕਿਤੇ ਜੋ ਕਾਨੂੰਨ ਔਰਤਾਂ ਦੇ ਹੱਕ 'ਚ ਹੀ ਬਣੇ ਸੀ, ਹੱਕ ਲਈ ਬਣੇ ਸੀਗੇ, ਔਰਤਾਂ ਲਈ ਬਣੇ ਸੀ, ਉਹਨਾਂ ਦਾ ਕਿਤੇ ਨਾ ਕਿਤੇ ਜੋ ਲਾਭ ਹੈ, ਜੋ ਪਰੇਸ਼ਾਨ ਔਰਤਾਂ ਹੈ, ਜੋ ਅਸਲ ਵਿੱਚ ਐਬਿਊਜ਼ ਜਿਨ੍ਹਾਂ ਨਾਲ ਹੋਇਆ ਵਾ, ਉਹਨਾਂ ਨੂੰ ਉਸ ਦਾ ਲਾਭ ਬਹੁਤ ਥੋੜ੍ਹਾ ਮਿਲ ਰਿਹਾ ਜਾਂ ਮਿਲ ਹੀ ਨਹੀਂ ਰਿਹਾ। ਅਤੇ ਇਸ ਦਾ ਜੋ ਪੂਰਾ ਪੂਰਾ ਭਰਪੂਰ ਲਾਭ ਹੈ ਉਹ ਵੱਧ ਐਜੂਕੇਟ ਕੁੜੀਆਂ ਜਾਂ ਵੱਡਿਆਂ ਸ਼ਹਿਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕੋਈ ਪਾਬੰਦੀ, ਜਿਨ੍ਹਾਂ 'ਚ ਕੋਈ ਬੰਦਿਸ਼ ਨਹੀਂ ਹੈ, ਔਰਤ ਨੂੰ ਸ਼ੁਰੂ ਤੋਂ ਆਪਣੇ ਫੈਸਲੇ ਲੈਣ ਦਾ ਅਧਿਕਾਰ ਹੈ, ਆਪਣੇ ਨਾਲ ਕੁਝ ਵੀ ਗਲਤ ਹੁੰਦਾ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣ ਦਾ ਰਾਈਟ ਹੈ। ਇਹ ਹੋਣਾ ਵੀ ਚਾਹੀਦਾ ਬਿਲਕੁਲ, ਕਿਉਂਕਿ ਇੱਕ ਚੀਜ਼ ਜਦੋਂ ਸਦੀਆਂ ਤੱਕ, ਸਦੀਆਂ ਤੱਕ ਗੁਲਾਮ ਰਹਿੰਦੀ ਹੈ ਤਾਂ ਉਸਨੂੰ ਉਸ ਗੁਲਾਮੀ ਦੀਆਂ ਜ਼ੰਜੀਰਾਂ ਤੋੜ ਕੇ ਆਪਣਾ ਅਸਲੀ ਅਸਤਿਤਵ ਬਣਾਉਣ ਦੇ ਵਿੱਚ ਵੀ ਸਦੀਆਂ ਹੀ ਲੱਗ ਜਾਂਦੀਆਂ। ਕੋਈ 5-4 ਸਾਲਾਂ ਦੀ ਖੇਡ ਨਹੀਂ ਹੈ ਕਿ ਸਦੀਆਂ ਤੋਂ ਗੁਲਾਮ ਔਰਤ ਅੱਜ 5-7 ਸਾਲਾਂ ਦੇ ਵਿੱਚ ਮਰਦ ਨੂੰ ਹਜਮ ਹੋ ਜਾਏਗੀ, ਡਾਈਜੈਸਟ ਹੋ ਜਾਏਗੀ ਕਿ ਉਸਦਾ ਆਪਣਾ ਵੱਖਰਾ ਵਿਸ਼ੇਸ਼ ਸਥਾਨ ਹੈ ਇਸ ਸਮਾਜ ਦੇ ਵਿੱਚ, ਮਰਦ ਦੇ ਬਰਾਬਰ ਜਿੰਨਾ ਸਥਾਨ ਹੈ, ਉਸਦੀ ਜਗ੍ਹਾ ਹੈ। ਸੋ ਇਹ ਕੋਈ ਦੌੜ ਨਹੀਂ ਹੈ, ਇਹ ਕੋਈ ਕੰਪੀਟੀਸ਼ਨ ਨਹੀਂ ਹੈ ਕਿ ਔਰਤ ਮਰਦ ਤੋਂ ਪਾਵਰਫੁੱਲ ਸਾਬਿਤ ਹੋਣਾ ਚਾਹੁੰਦੀ ਹੈ ਜਾਂ ਮਰਦ ਔਰਤ ਨੂੰ ਆਪਣੇ ਪੈਰ ਦੀ ਜੁੱਤੀ ਬਣਾਉਣਾ ਚਾਹੁੰਦਾ। ਇਹ ਸਦੀਆਂ ਤੋਂ ਬਣੀ ਹੋਈ ਇੱਕ ਪਰੰਪਰਾ ਸੀ ਜਿਸ ਦੇ ਵਿੱਚੋਂ ਬਹੁਤ ਸਾਰੇ ਲੋਕ ਨਿਕਲ ਚੁੱਕੇ ਆ, ਬਟ ਕੁਝ ਕੁ ਲੋਕ ਹਜੇ ਵੀ ਫਸੇ ਹੋਏ ਆ ਇਸ ਮਾਨਸਿਕਤਾ ਦੇ ਵਿੱਚ ਕਿ ਔਰਤਾਂ ਪੈਰਾਂ ਦੀ ਜੁੱਤੀ ਹੈ। ਸੋ ਕਾਨੂੰਨ ਬਣੇ ਸੀ ਔਰਤਾਂ ਦੇ ਲਈ ਇਸ ਲਈ ਕਿਉਂਕਿ ਉਹਨਾਂ ਨੂੰ ਮਾਰ ਕੇ ਜ਼ਮੀਨਾਂ 'ਚ ਦਬਾ ਦਿੰਦੇ ਸੀ ਅਤੇ ਕਹਿ ਦਿੰਦੇ ਸੀਗੇ ਕਿ ਉਹ ਨਿਕਲ ਗਈ, ਭੱਜ ਗਈ, ਅਤੇ ਜਿਹੜੇ ਕੁੜੀ ਦੇ ਮਾਂ ਪਿਓ ਸੀਗੇ ਉਹ ਨਮੋਸ਼ੀ ਦੇ ਮਾਰੇ, ਸ਼ਰਮ ਦੇ ਮਾਰੇ ਕਿ ਸਾਡੀ ਬਦਨਾਮੀ ਹੋਏਗੀ, ਤਾਂ ਉਹ ਆਪਣੀ ਕੁੜੀ ਨੂੰ ਭਾਲਦੇ ਵੀ ਨਹੀਂ ਸੀਗੇ। ਸੋ ਨਾ ਕੋਈ FIR ਹੁੰਦੀ ਸੀ, ਨਾ ਕੋਈ ਇਨਵੈਸਟੀਗੇਸ਼ਨ ਹੁੰਦੀ ਸੀ, ਨਾ ਉਹ ਆਪਣੀ ਕੁੜੀ ਨੂੰ ਲੱਭਦੇ ਸੀ। ਲੱਖਾਂ ਐਸੀਆਂ ਕੁੜੀਆਂ ਹੋਣਗੀਆਂ ਜੋ ਅੱਜ ਵੀ ਜਿਨ੍ਹਾਂ ਦੇ ਕੰਗਾਲ ਹੈ, ਜਿਹੜੇ ਕੰਕਾਲ ਹੈ ਧਰਤੀ ਦੇ ਵਿੱਚ ਪਏ ਹੋਣਗੇ ਤੇ ਉਹ ਲੋਕਾਂ ਦੀ ਨਜ਼ਰ ਵਿੱਚ, ਲੋਕਾਂ ਦੀਆਂ ਕਹਾਣੀਆਂ ਵਿੱਚ ਇਹੀ ਹੋਣੀਆਂ ਕਿ ਉਹ ਮਤਲਬ ਵਿਆਹ ਤੋਂ ਬਾਅਦ ਕਿਸੇ ਨਾਲ ਨਿਕਲ ਗਈ ਸੀ, ਕਿਸੇ ਨਾਲ ਭੱਜ ਗਈ ਸੀ। ਸੋ ਚੀਜ਼ਾਂ ਬਹੁਤ ਕੁਛ ਹੋਇਆ, ਔਰਤਾਂ ਦੇ ਨਾਲ ਬਹੁਤ ਕੁਛ ਹੋਇਆ। ਔਰ ਦੂਸਰੀ ਆਪਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਹਾਂਜੀ, ਸਾਡਾ ਹੱਕ ਬਣਦਾ ਜਦੋਂ ਕਿਸੇ ਨਾਲ ਧੱਕਾ ਹੋਇਆ, ਕਿਸੇ ਨਾਲ ਮਾੜਾ ਹੋਇਆ, ਤਾਂ ਸਾਨੂੰ ਉਸ ਦੇ ਲਈ ਇਨਸਾਫ ਮੰਗਣਾ ਚਾਹੀਦਾ ਹੈ। ਸਿਰਫ ਕਮੈਂਟਾਂ ਵਿੱਚ ਜਾਂ ਗੱਲਾਂ ਵਿੱਚ ਨਹੀਂ, ਵਾਕਈ ਹੀ ਸਾਨੂੰ ਉੱਤਰ ਕੇ ਇਨਸਾਫ ਦੀ ਮੰਗ ਕਰਨੀ ਚਾਹੀਦੀ ਹੈ, ਉਹਨਾਂ ਲਈ ਬੋਲਣਾ ਚਾਹੀਦਾ, ਉਸ ਮੁੱਦੇ ਨੂੰ ਹਾਈਲਾਈਟ ਕਰਨਾ ਚਾਹੀਦਾ, ਲੋਕਾਂ ਦੇ ਜ਼ਿਹਨ 'ਚ, ਧਿਆਨ 'ਚ ਵੀ ਲਿਆਉਣਾ ਚਾਹੀਦਾ, ਬਿਲਕੁਲ। ਤੇ ਮੈਨੂੰ ਅਤੁਲ ਦੀ ਵੀਡੀਓ ਦੇਖਣ ਤੋਂ ਬਾਅਦ ਮੈਂ ਬਹੁਤ ਭਾਵੁਕ ਹੋਈ ਹਾਂ, ਮੈਨੂੰ ਬਹੁਤ ਜ਼ਿਆਦਾ ਸਹਾਨੁਭੂਤੀ ਹੈ, ਮੈਨੂੰ ਬਹੁਤ ਹਮਦਰਦੀ ਹੈ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਅਤੁਲ ਦੇ ਨਾਲ। ਜੋ ਹੋਇਆ ਉਹ ਬਹੁਤ ਬੁਰਾ ਹੋਇਆ ਤੇ ਪਤਾ ਨਹੀਂ ਕਿੰਨੇ ਅਤੁਲ ਹੈ ਜੋ ਇਸ ਤਰ੍ਹਾਂ ਔਰਤਾਂ ਦੇ ਹੱਥੋਂ ਮਜਬੂਰ ਹੋ ਕੇ ਸੁਸਾਈਡ ਕਰ ਰਹੇ ਆ ਜਾਂ ਪਿਸ ਰਹੇ ਆ ਆਪਣੀ ਇਸ ਜ਼ਿੰਦਗੀ ਦੀ ਜੰਗ ਦੇ ਹਜੇ ਵਿੱਚ, ਇਸ ਦੌੜ ਦੇ ਵਿੱਚ ਲੱਗੇ ਹੋਏ ਆ, ਇਸ ਰੇਸ ਦੇ ਵਿੱਚ ਹਜੇ ਹੈ ਕਿ ਉਹ ਆਪਣੇ ਹਾਲਾਤਾਂ ਨਾਲ ਜੂਝ ਰਹੇ ਆ, ਲੜ ਰਹੇ ਆ। ਪਤਾ ਨਹੀਂ ਕਿੰਨੇ ਕੁ ਅਤੁਲ ਹੋਣਗੇ ਜੋ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਹੰਢਾ ਰਹੇ ਆ ਆਪਣੇ ਤੇ। ਤੇ ਉਸ ਦੇ ਵਿੱਚ ਦੂਸਰੀ ਚੀਜ਼ ਮੈਂ ਇਹ ਕਹਿਣੀ ਚਾਹੂੰਗੀ ਕਿ ਠੀਕ ਹੈ, ਅਸੀਂ ਬੋਲਦੇ ਹਾਂ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਕੋਈ ਬੁਰੀ ਗੱਲ ਨਹੀਂ, ਚੰਗੀ ਗੱਲ ਹੈ ਕਿਸੇ ਦੇ ਲਈ ਬੋਲਣਾ, ਕਿਸੇ ਲਈ ਸਟੈਂਡ ਕਰਨਾ। ਪਰ ਸਾਡੇ ਸਮਾਜ ਨੂੰ ਕੁੜੀਆਂ ਦਾ ਮਰਨਾ ਇੱਕ ਕਾਮਨ ਜਿਹਾ ਲੱਗਦਾ ਹੈ। ਜਦੋਂ ਅਤੁਲ ਵਰਗੀ ਅਸੀਂ ਕਹਾਣੀ ਸੁਣਦੇ ਹਾਂ, ਅਤੁਲ ਵਰਗਾ ਕੇਸ ਕਿਤੇ ਮੁੱਦਤਾਂ ਬਾਅਦ ਸਾਨੂੰ ਸੁਣਨ ਨੂੰ, ਦੇਖਣ ਨੂੰ ਮਿਲਦਾ ਤਾਂ ਲੋਕ ਬੜੇ ਉਹ ਹੋ ਜਾਂਦੇ ਆ, ਰਿਐਕਟ ਕਰਦੇ ਨੇ, ਸਾਰੀਆਂ ਔਰਤਾਂ ਨੂੰ ਬਲੇਮ ਕਰਦੇ ਨੇ ਕਿ ਕੁੜੀਆਂ ਦੀ ਵਜ੍ਹਾ ਨਾਲ ਇੱਦਾਂ ਕੇਸ ਹੁੰਦੇ ਆ, ਕੁੜੀਆਂ ਗਲਤ ਕੇਸ ਪਾਉਂਦੀਆਂ। ਨਹੀਂ, ਸਾਰੀਆਂ ਕੁੜੀਆਂ ਗਲਤ ਕੇਸ ਨਹੀਂ ਪਾਉਂਦੀਆਂ, ਸਾਰੀਆਂ ਔਰਤਾਂ ਮਿਸਯੂਜ਼ ਨਹੀਂ ਕਰਦੀਆਂ, ਬਟ ਕੁਛ ਕੁ ਔਰਤਾਂ ਵੱਲੋਂ ਇਹ ਕਰਨ ਦੇ ਨਾਲ ਦੂਸਰੀਆਂ ਔਰਤਾਂ ਵੀ ਬਦਨਾਮ ਕੀਤੀਆਂ ਜਾਂਦੀਆਂ। ਦੂਸਰੀਆਂ ਜੋ ਪਰੇਸ਼ਾਨ ਹੈ, ਜਿਨ੍ਹਾਂ ਦੇ ਨਾਲ ਬਹੁਤ ਕੁਛ ਹੋਇਆ, ਤੇ ਉਹਨਾਂ ਨੂੰ ਵੀ ਫਿਰ ਲੋਕ ਚੰਗਾ ਮੰਦਾ ਬੋਲਦੇ ਆ। ਪਰ ਜਦੋਂ ਕੋਈ ਕੁੜੀ ਮਰਦੀ ਹੈ, ਤੁਸੀਂ ਆਪਣੇ ਆਲੇ ਦੁਆਲੇ ਅੱਜ ਵੀ ਨਿਗਾਹ ਮਾਰੋ, ਬਹੁਤ ਸਾਰੇ ਕੇਸ ਹੀ ਨਹੀਂ ਹੈ। ਸੋਸ਼ਲ ਮੀਡੀਆ 'ਤੇ ਤੁਸੀਂ ਸਰਚ ਕਰੋਗੇ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਬਟ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜੋ ਸੋਸ਼ਲ ਮੀਡੀਆ ਤੱਕ ਗਈਆਂ ਨਹੀਂ, ਜੋ ਕੋਰਟ ਕਚਹਿਰੀਆਂ ਤੱਕ ਗਈਆਂ ਨਹੀਂ, ਬਸ ਉੱਥੇ ਹੀ ਖਤਮ ਹੋ ਗਈਆਂ ਤੇ ਮਾਂ ਪਿਓ ਆਪਣਾ ਬਸ ਧੀ ਨੂੰ ਫੂਕ ਕੇ ਆਪਣਾ ਫਰਜ਼ ਨਿਭਾ ਕੇ ਘਰ ਆ ਗਏ। ਰੋਜ਼ ਸੁਣਦੇ ਹਾਂ ਆਪਾਂ ਇਹ ਕੇਸ ਕਿ ਕੁੜੀਆਂ ਅੱਗ ਲਾ ਕੇ ਮਰ ਗਈਆਂ ਜਾਂ ਸਹੁਰਿਆਂ ਨੇ ਮਾਰਤੀਆਂ, ਬਾਲਤੀਆਂ, ਸਪਰੇਅ ਪੀ ਕੇ ਮਰ ਗਈਆਂ, ਫਾਹਾ ਲੈ ਕੇ ਮਰ ਗਈਆਂ। ਤਰ੍ਹਾਂ ਤਰ੍ਹਾਂ ਦੇ ਮਤਲਬ ਐਕਸਕਿਊਜ਼ ਦੇ ਨਾਲ, ਰੀਜ਼ਨ ਦੇ ਨਾਲ ਕੁੜੀਆਂ ਸੁਸਾਈਡ ਕਰਦੀਆਂ ਜਾਂ ਮਾਰ ਦਿੱਤੀਆਂ ਜਾਂਦੀਆਂ। ਚਲੋ ਜੋ ਵੀ ਹੈ, ਤੋ ਕਿ ਉਹ ਸਾਨੂੰ ਕਾਮਨ ਲੱਗਦੀਆਂ ਕਿਉਂਕਿ ਕੁੜੀਆਂ ਬਹੁਤ ਵੱਡੀ ਮਾਤਰਾ 'ਚ ਮਰ ਰਹੀਆਂ, ਇਹ ਕੇਸ ਬਹੁਤ ਜ਼ਿਆਦਾ ਆਉਂਦੇ ਆ, ਲੋਕਾਂ ਨੇ ਇਹਨਾਂ ਨੂੰ ਸੀਰੀਅਸ ਲੈਣਾ ਬੰਦ ਕਰਤਾ। ਬਟ ਅਤੁਲ ਵਰਗਾ ਕੇਸ ਬਹੁਤ ਘੱਟ ਆਉਂਦਾ ਤਾਂ ਲੋਕਾਂ ਨੂੰ ਉਸ ਚੀਜ਼ ਦਾ ਇੱਕ ਮੌਕਾ ਮਿਲ ਜਾਂਦਾ ਕਿ ਸਾਰੇ ਇਹ ਚੀਜ਼ ਕਹਿਣਾ ਸ਼ੁਰੂ ਕਰ ਦਿੰਦੇ ਆ ਕਿ ਇਹ ਕਾਨੂੰਨ ਬੰਦ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ, ਇਹ ਸਾਰੀਆਂ ਚੀਜ਼ਾਂ।
ਬਟ ਇਸ ਤੇ ਇੱਕ ਦੂਸਰਾ ਪਹਿਲੂ ਇਹ ਹੈ ਕਿ ਜਦੋਂ ਤੁਹਾਨੂੰ ਇਹ ਲੱਗਦਾ ਹੈ ਕਿ ਅਤੁਲ ਵਾਲਾ ਕੇਸ ਦੇਖ ਕੇ ਵੀ ਸਾਨੂੰ ਇਨਸਾਫ ਲੈਣਾ ਚਾਹੀਦਾ ਅਤੁਲ ਲਈ, ਤਾਂ ਇਸ ਇਨਸਾਫ ਸਾਨੂੰ ਉਹਨਾਂ ਕੁੜੀਆਂ ਲਈ, ਉਹਨਾਂ ਔਰਤਾਂ ਲਈ ਵੀ ਮੰਗ ਰੱਖਣੀ ਚਾਹੀਦੀ ਹੈ। ਸਾਨੂੰ ਇਕੁਐਲਿਟੀ ਕਰਨੀ ਚਾਹੀਦੀ ਹੈ, ਭੇਦਭਾਵ ਨਹੀਂ ਕਰਨਾ ਚਾਹੀਦਾ ਕਿ ਅਸੀਂ ਆ ਜਿਹੜੇ ਕੁੜੀ ਤੇ ਮੁੰਡਾ ਦੋਨਾਂ ਦੇ ਨਾਲ ਜੋ ਵੀ ਗਲਤ ਹੋ ਰਿਹਾ, ਅਸੀਂ ਦੋਨਾਂ ਦੇ ਨਾਲ ਇਹ ਚੀਜ਼ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸੋ ਕੁੜੀ ਦੀ ਮੌਤ ਇੰਨੀ ਸਸਤੀ ਕਿਉਂ ਹੋ ਜਾਂਦੀ ਹੈ? ਕੁੜੀ ਦਾ ਜੀਵਨ ਇੰਨਾ ਸਸਤਾ ਕਿਉਂ ਹੁੰਦਾ ਕਿ ਉਹਦੀ ਮੌਤ ਦਾ ਕੋਈ ਬਹੁਤਾ ਅਸਰ, ਕੋਈ ਬਹੁਤਾ ਇਫੈਕਟ ਨਹੀਂ ਪੈਂਦਾ? ਹਾਲਾਂਕਿ ਹੁਣ ਇਹ ਗੱਲ ਕੌੜੀ ਹੈ, ਮੈਂ ਜਿੰਨੇ ਕੁ ਪੋਡਕਾਸਟ ਦੇਖੀ ਆ, ਕਈਆਂ ਨੂੰ ਕੌੜੀ ਲੱਗੇਗੀ। ਅਤੁਲ ਦੀ ਸੁਸਾਈਡ ਦਾ ਵੀ ਅਤੁਲ ਨੂੰ ਕੋਈ ਫਾਇਦਾ ਨਹੀਂ ਹੋਏਗਾ। ਸੁਸਾਈਡ ਕਰਕੇ ਅਤੁਲ ਨੇ ਆਪਣੇ ਮਾਤਾ ਪਿਤਾ ਨੂੰ ਲੋਸ ਦਿੱਤਾ ਹੈ, ਉਸਦੇ ਮਾਂ-ਬਾਪ ਨੂੰ ਪਰੇਸ਼ਾਨੀ ਹੋਈ ਹੈ, ਉਹਨਾਂ ਦਾ ਬੇਟਾ ਚਲਾ ਗਿਆ। ਇਸ ਤੋਂ ਇਲਾਵਾ ਉਸ ਔਰਤ ਨੂੰ ਕੋਈ ਫਰਕ ਨਹੀਂ ਪਏਗਾ। ਜੋ ਅਨੁਮਾਨ ਲਗਾਇਆ ਜਾ ਰਿਹਾ ਕਿ ਉਹਨਾਂ ਦੀ ਬਹੁਤ ਜਲਦੀ ਬੇਲ ਵੀ ਹੋ ਜਾਣੀ ਹੈ, ਉਹ ਬਾਹਰ ਵੀ ਆ ਜਾਣੀ ਹੈ, ਬਟ ਅਤੁਲ ਆਪਣੀ ਜ਼ਿੰਦਗੀ ਤੋਂ ਹਾਰ ਕੇ, ਅੱਕ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤਾਂ ਇਹ ਅਤੁਲ ਦੀ ਫੈਮਿਲੀ ਨੂੰ ਲੋਸ ਹੋਇਆ, ਅਤੁਲ ਨੂੰ ਲੋਸ ਹੋਇਆ। ਸੋ ਇਹਦੇ ਵਿੱਚ ਕਿਉਂਕਿ ਉਹਨਾਂ ਨੇ ਇਸ ਲਈ ਬੇਲ ਤੇ ਆ ਜਾਣਾ ਕਿਉਂਕਿ ਕੁਛ ਕੁ ਸੋਲਿਡ ਰੀਜ਼ਨ ਹੋ ਜਾਂਦੇ ਕਿ ਤੁਸੀਂ 2-3 ਸਾਲ ਤੋਂ ਕਿਸੇ ਦੇ ਟੱਚ ਵਿੱਚ ਨਹੀਂ ਹੈ। ਜਦੋਂ ਉਸਦੀ ਵਾਈਫ ਅਤੁਲ ਦੇ ਟੱਚ 'ਚ ਨਹੀਂ ਸੀ, ਕੋਈ ਕੰਟੈਕਟ ਨਹੀਂ ਸੀਗਾ, ਤਾਂ ਉਹ ਫੋਰਸਸ ਕਰ ਹੀ ਨਹੀਂ ਸਕਦੇ ਕਿਸੇ ਨੂੰ ਸੁਸਾਈਡ ਲਈ। ਇਹ ਵੀ ਇੱਕ ਟੌਪਿਕ ਮਿਲ ਜਾਣਾ ਉਹਨਾਂ ਨੂੰ ਬੇਲ ਦੇ ਲਈ। ਔਰ ਦੂਸਰਾ ਜੋ ਮੇਨ ਚੀਜ਼ਾਂ ਹੁੰਦੀਆਂ ਕਿ ਅਤੁਲ ਦਾ ਜੋ ਇਹਨਾਂ ਦਾ ਚਲੋ ਗੈਪ ਤੋਂ ਸੀ ਹੀ ਸੀ ਇਹਨਾਂ ਚੀਜ਼ਾਂ ਦਾ ਕਿ ਇਹਨਾਂ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ ਸੀਗਾ, ਕੋਈ ਗੱਲਬਾਤ ਨਹੀਂ, ਪਰੇਸ਼ਾਨੀ ਦਾ ਕੋਈ ਇੱਦਾਂ ਸਬੱਬ ਨਹੀਂ ਬਣ ਸਕਦਾ। ਔਰ ਦੂਸਰਾ ਅੱਜ ਕੱਲ੍ਹ ਵੈਸੇ ਵੀ ਕ੍ਰਿਮੀਨਲ ਲੋਕ ਤੁਹਾਨੂੰ ਪਤਾ ਕਿ ਜਲਦੀ ਬੇਲ 'ਤੇ ਬਾਹਰ ਆ ਜਾਂਦੇ ਆ, ਅਤੇ ਜਿਨ੍ਹਾਂ ਕੋਲ ਪੈਸਾ ਹੈ ਉਹ ਬਹੁਤ ਜਲਦੀ ਬਾਹਰ ਆ ਜਾਂਦੇ ਆ। ਸੋ ਕਈ ਚੀਜ਼ਾਂ ਸਾਡੇ ਕੰਟਰੋਲ ਤੋਂ ਬਾਹਰ ਹੁੰਦੀਆਂ। ਅਸੀਂ ਕਲਮ ਦੀ ਲੜਾਈ, ਹੁਣ ਜੇ ਆਪਾਂ ਕਹਿ ਦਈਏ ਕਿ ਉਸਦੀ ਅਤੁਲ ਦੀ ਵਾਈਫ ਨੇ ਸੈਕਿੰਡ ਕੋਈ ਹਥਿਆਰਾਂ ਨਾਲ ਲੜਾਈ ਨਹੀਂ ਲੜੀ ਸੀ, ਕੋਈ ਅਤੁਲ ਨੂੰ ਬਲੈਕਮੇਲਿੰਗ ਨਹੀਂ ਕੀਤੀ ਸੀ, ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਸੀ, ਉਸਨੇ ਕੁਝ ਕਾਨੂੰਨਾਂ ਦਾ ਮਿਸਯੂਜ਼ ਕਰਕੇ ਅਤੁਲ ਨੂੰ ਡਿਪਰੈਸ ਕੀਤਾ ਸੀ। ਡਿਪਰੈਸ਼ਨ ਵਿੱਚ ਸੀ ਅਤੁਲ, ਕਿਉਂਕਿ ਉਸਨੇ ਬਹੁਤ ਜ਼ਿਆਦਾ ਧਾਰਾਵਾਂ ਲਗਾਈਆਂ ਸੀ ਅਤੇ ਇੰਨੀਆਂ ਧਾਰਾਵਾਂ ਕਿਸੇ ਵੀ ਸਧਾਰਨ ਇਨਸਾਨ ਨੂੰ ਸਹਿ ਪਾਉਣਾ ਬਹੁਤ ਔਖਾ ਹੁੰਦਾ। ਔਰ ਦੂਸਰੀ ਉਹਨਾਂ ਦਾ ਜਿਹੜਾ ਟਰੈਵਲਿੰਗ ਦਾ, ਸਫ਼ਰ ਦਾ ਜਿਹੜਾ ਪ੍ਰੈਸ਼ਰ ਸੀਗਾ ਕਿ ਆਪਣੀ ਜੋਬ 'ਤੇ ਵੀ ਜਾਣਾ ਅਤੇ ਉੱਥੋਂ ਆਪਣੀਆਂ ਨੇੜੇ ਦੀਆਂ ਜੋ ਤਰੀਕਾਂ ਮਿਲਦੀਆਂ ਸੀ ਉਹਨਾਂ ਨੂੰ ਅਟੈਂਡ ਕਰਨਾ। ਅਤੁਲ ਦੇ ਲਈ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਸੁਸਾਈਡ ਕਰਨ ਲਈ ਉਹ ਕਿਉਂ ਰੈਡੀ ਹੋਇਆ, ਕਿਉਂਕਿ ਉਸਨੂੰ ਆਪਣੇ ਕੰਮ ਤੋਂ ਛੁੱਟੀਆਂ ਸੀ ਜਿਹੜੀਆਂ ਉਹ ਲੋੜ ਤੋਂ ਜ਼ਿਆਦਾ ਲੈਣੀਆਂ ਪੈਂਦੀਆਂ ਸੀ, ਕਿਉਂਕਿ ਇੰਨੀ ਦੂਰੋਂ ਉਸਨੂੰ ਜਦੋਂ ਬੈਂਗਲੌਰ ਆਉਂਦਾ ਸੀ ਅਤੇ ਆਉਣ ਜਾਣ 'ਤੇ ਉਸਨੂੰ 2-3 ਦਿਨ ਉਸਦੇ ਖਰਾਬ ਹੋ ਜਾਂਦੇ ਸੀ, ਜੋ ਕਿ ਪੋਸੀਬਲ ਹੀ ਨਹੀਂ ਸੀਗਾ ਕਿਸੇ ਮੁਲਾਜ਼ਮ ਲਈ ਜਾਂ ਕਿਸੇ ਜੌਬ ਕਰਦਾ ਹੋਵੇ ਪਰਸਨ, ਕਿਸੇ ਸੌਫਟਵੇਅਰ ਇੰਜੀਨੀਅਰ ਲਈ ਇਹ ਚੀਜ਼ਾਂ ਮਤਲਬ ਸਹੀ ਨਹੀਂ ਹੁੰਦੀਆਂ ਕਿ ਉਹ ਆਪਣੀ ਜੌਬ ਤੇ ਵੀ ਕੰਟੀਨਿਊ ਰਵੇ ਤੇ ਆਪਣੇ ਕੇਸ ਵੀ ਦੇਖੇ। ਜਦੋਂ ਤੱਕ ਉਹ ਆਪਣੇ ਕਾਨਪੁਰ ਪਹੁੰਚਦਾ ਸੀ ਵਾਪਸ ਤੇ ਉਸ ਨੂੰ ਦੁਬਾਰਾ ਫਿਰ ਇੱਕ ਨੇੜੇ ਦੀ ਤਰੀਕ ਮਿਲ ਜਾਂਦੀ ਸੀ ਤੇ ਵਾਪਸ ਫਿਰ ਉਸ ਦਾ ਆਉਣ ਹੋ ਜਾਂਦਾ ਸੀ 2-3 ਦਿਨ ਬਾਅਦ। ਇਹ ਉਸ ਦੀ ਪਰੇਸ਼ਾਨੀ ਮੇਨ ਰਹੀ ਹੈ ਸੁਸਾਈਡ ਕਰਨ ਵਿੱਚ। ਅਦਰਵਾਈਜ਼ ਉਹ ਫਾਈਟ ਕਰ ਲੈਂਦਾ, ਅਗਰ ਉਸ ਦੀ ਜੌਬ ਨਾ ਹੁੰਦੀ, ਅਗਰ ਉਸ ਦੀ ਨੌਕਰੀ ਨਾ ਹੁੰਦੀ ਤਾਂ ਅਤੁਲ ਵੀ ਫਾਈਟ ਕਰ ਲੈਂਦਾ, ਪਰ ਕਿਤੇ ਨਾ ਕਿਤੇ ਉਸ ਨੂੰ ਆਪਣੀ ਜੌਬ ਨੂੰ ਲੈ ਕੇ ਵੀ ਪਰੇਸ਼ਾਨੀ ਇਹ ਹੋਈ ਹੈ, ਅਹਿਮ ਰੋਲ ਨਿਭਾਇਆ ਉਸਨੇ ਦਿਮਾਗ ਨੂੰ ਕਮਜ਼ੋਰ ਕਰਨ ਦੇ ਵਿੱਚ। ਤੇ ਬਾਕੀ ਜੋ ਕੁਛ ਕੁ ਚੀਜ਼ਾਂ ਹੋਰ ਹੈ ਜੋ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਇਦ ਸਾਹਮਣੇ ਆਉਣ, ਬਹੁਤ ਸਾਰੀਆਂ ਚੀਜ਼ਾਂ ਹੋਰ ਪਤਾ ਲੱਗਣਗੀਆਂ। ਪਰ ਮੇਨ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਉਹਦੀ ਵਾਈਫ ਇਸ ਲਈ ਵੀ ਬੇਲ ਮਿਲ ਜਾਣੀ ਉਸਦੀ ਵਾਈਫ ਨੂੰ, ਕਿਉਂਕਿ ਉਹਨੇ ਕਹਿਣਾ ਕਿ ਉਸਦੀ ਕੋਈ ਹਥਿਆਰਾਂ ਦੀ ਲੜਾਈ ਨਹੀਂ ਸੀ, ਕੋਈ ਬਲੈਕਮੇਲਿੰਗ ਜਾਂ ਕੁਛ ਇੱਦਾਂ ਦਾ ਸੀਨ ਨਹੀਂ ਸੀ, ਉਹ ਕੇਵਲ ਕਲਮ ਦੀ ਲੜਾਈ ਲੜ ਰਹੀ ਸੀ, ਉਹ ਕਾਨੂੰਨ ਦਾ ਸਹਾਰਾ ਲੈ ਰਹੀ ਸੀ ਤੇ ਕਾਨੂੰਨੀ ਮਦਦ ਦੇ ਦੌਰਾਨ ਅਗਰ ਕੋਈ ਪ੍ਰੈਸ਼ਰ ਨਹੀਂ ਸਹਿ ਸਕਦਾ ਕਾਨੂੰਨ ਦਾ ਤਾਂ ਸੁਸਾਈਡ ਕਰਦਾ, ਤਾਂ ਉਸ ਦੇ ਵਿੱਚ ਉਸ ਦਾ ਕੋਈ ਹੱਥ ਨਹੀਂ ਹੈ, ਉਸ ਦਾ ਕੋਈ ਰੋਲ ਨਹੀਂ ਹੈ। ਸੋ ਚੀਜ਼ਾਂ ਬਹੁਤ ਸਾਰੀਆਂ ਹੋ ਜਾਂਦੀਆਂ ਜੀ। ਕੁਛ ਕੁ ਔਰਤਾਂ ਨਾ ਜਿਹੜੀਆਂ, ਉਹ ਪੂਰੀਆਂ ਔਰਤਾਂ ਨੂੰ ਬਦਨਾਮ ਕਰ ਦਿੰਦੀਆਂ, ਜਿਹੜੀਆਂ ਕਾਨੂੰਨ ਦਾ ਇਸ ਤਰ੍ਹਾਂ ਮਿਸਯੂਜ਼ ਕਰਦੀਆਂ, ਕਿਸੇ ਭਲੇ ਇਨਸਾਨ ਨੂੰ ਪਰੇਸ਼ਾਨ ਕਰਦੀਆਂ, ਆਪਣੇ ਘਰ ਵਾਲੇ ਨੂੰ ਤੰਗ ਕਰਦੀਆਂ ਨਾ, ਚੰਗਿਆਂ ਮੁੰਡਿਆਂ ਨੂੰ ਤੰਗ ਕਰਦੀਆਂ, ਉਹ ਚੰਗੀਆਂ ਕੁੜੀਆਂ ਦੇ ਮੱਥੇ ਤੇ ਵੀ ਕਲੰਕ ਲਾ ਦਿੰਦੀਆਂ। ਤੇ ਸਾਡੇ ਵਰਗਿਆਂ ਨੂੰ 8-7 ਸਾਲ ਹੋ ਗਏ, ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਕੇਸ ਕਿਹੜਾ ਬਣਿਆ ਸਾਡੇ ਹੱਕ ਲਈ, ਅਸੀਂ ਕਿਹੜਾ ਕੇਸ ਲਾ ਕੇ ਅਗਲੇ ਨੂੰ ਪਰੇਸ਼ਾਨ ਕਰ ਸਕਦੇ ਸੀ ਜਾਂ ਅਸੀਂ ਕਿਸ ਕੇਸ ਦੇ ਵਿੱਚ ਅਸੀਂ ਆਪਣੇ ਨਿਆਣਿਆਂ ਦੇ ਹੱਕ ਲੈ ਸਕਦੇ ਸੀ। ਸੋ ਟੋਟਲੀ ਸਾਡੇ ਵਰਗੇ ਲੋਕ ਜੋ ਆਪਣਾ ਉਹ ਵਿੱਤੀ ਨੁਕਸਾਨ ਸਹਿੰਦੇ ਆ, ਉਹ ਤਾਂ ਸਹਿੰਦੇ ਹੀ ਸਹਿੰਦੇ ਆ, ਜੋ ਆਪਣੀ ਹੈਲਥ ਦਾ ਨੁਕਸਾਨ ਕਰਵਾ ਲੈਂਦੇ ਆ, ਸਾਡੀਆਂ ਅੱਖਾਂ ਡੀਪ ਹੋ ਜਾਂਦੀਆਂ, ਸਾਨੂੰ ਡਾਰਕ ਸਰਕਲ ਹੋ ਜਾਂਦੇ ਆ, weight ਘੱਟ ਜਾਂਦਾ ਹੈ ਔਰ ਬਾਡੀ ਦੇ ਵਿੱਚ ਕਈ ਚੀਜ਼ਾਂ ਦੀ ਤਬਦੀਲੀ ਆਉਂਦੀ ਹੈ, ਜਿਸ ਨੂੰ ਆਪਾਂ ਡਿਸੀਜ਼ ਵੀ ਕਹਿ ਦਿੰਦੇ ਹਾਂ ਵੀ ਹਾਂ ਹੋ ਗਈਆਂ, ਠੀਕ ਹੈ। ਉਹ ਟੈਨਸ਼ਨ ਜਦੋਂ ਮਾਨਸਿਕ ਪਰੇਸ਼ਾਨੀਆਂ ਚੱਲਦੀਆਂ ਤਾਂ ਬਹੁਤ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਹੋਰ ਹੋ ਜਾਂਦੀਆਂ। ਸੋ ਜ਼ਿੰਮੇਦਾਰੀਆਂ ਨਿਭਾਉਣ ਦੇ ਨਾਲ ਨਾਲ ਜੋ ਸਟ੍ਰੈਸ, ਜੋ ਭੱਜ ਦੌੜ ਔਰ ਜ਼ਿੰਦਗੀ ਦੀ ਲੜਾਈ ਦੇ ਵਿੱਚ ਭੱਜ ਦੌੜ ਜ਼ਿਆਦਾ ਲਗਾ ਰਹੇ ਹਾਂ ਔਰ ਮੰਜ਼ਿਲ ਦਾ ਕੁਛ ਪਤਾ ਨਹੀਂ ਹੈ, ਦੌੜ ਵੱਧ ਲੱਗ ਰਹੀ ਹੈ, ਮੰਜ਼ਿਲ ਦਾ ਕੁਛ ਪਤਾ ਨਹੀਂ। ਔਰ ਅਸੀਂ ਮਤਲਬ ਜੋ ਕੇਸ ਬਣਦੇ ਸੀ, ਜਿਵੇਂ ਕਿ ਮੈਂ ਆਪਣੇ ਕਿਸੇ ਵੀ ਕੇਸ ਦੇ ਵਿੱਚ ਮੈਂ ਵਾਪਸ ਆ ਕੇ ਕੋਈ ਕੇਸ ਨਹੀਂ ਲਗਾਇਆ, ਸਿਰਫ ਤੇ ਸਿਰਫ ਮੈਂ ਇੱਕ ਖਰਚਾ ਮੰਗਿਆ ਤੇ ਖਰਚੇ ਲਈ ਹੀ ਮੈਂ ਕੇਸ ਫਾਈਲ ਕੀਤਾ ਸੀ। ਉਸ ਦੇ ਵਿੱਚ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੁੰਝਲ ਹੈ, ਬਹੁਤ ਜ਼ਿਆਦਾ ਚੀਜ਼ਾਂ ਹੈ ਜੋ ਮੈਂ ਤੁਹਾਡੇ ਨਾਲ ਜਲਦੀ ਸ਼ੇਅਰ ਕਰੂੰਗੀ ਤੇ ਫਿਰ ਤੁਸੀਂ ਆਪਣਾ ਓਪੀਨੀਅਨ ਉੱਧਰ ਵੀ ਦੇ ਸਕਦੇ ਹੋ, ਕਿਉਂਕਿ ਅਸੀਂ ਇੱਕ ਮੌਖਿਕ ਕਹਿ ਦਿੰਦੇ ਹਾਂ ਔਰ ਇੱਕ ਚੀਜ਼ ਨੂੰ ਅਸੀਂ ਦਿਖਾ ਦਿੰਦੇ ਹਾਂ, ਦੋਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸੁਸਾਈਡ ਅਸੀਂ ਵੀ ਕਰਨ ਜਾਂਦੇ ਹਾਂ। ਅਤੁਲ ਜਿਸ ਤਰ੍ਹਾਂ ਨਹੀਂ ਫਾਈਟ ਕਰ ਸਕਿਆ ਤੇ ਉਸਨੇ ਆਪਸ਼ਨ ਚੁਣਿਆ ਕਿ ਉਹ ਸੁਸਾਈਡ ਕਰਕੇ ਇਸ ਜੀਵਨ ਤੋਂ ਮੁਕਤੀ ਲੈ ਲੇ, ਤਾਂ ਸੁਸਾਈਡ ਦਾ ਆਪਸ਼ਨ ਸਾਡੇ ਕੋਲ ਵੀ ਰਹਿੰਦਾ। ਦੋ ਬੱਚਿਆਂ ਦੀ ਜ਼ਿੰਮੇਵਾਰੀ ਨਿਭਾਉਣੀ ਕੋਈ ਛੋਟੀ ਗੱਲ ਨਹੀਂ, ਉਹਨਾਂ ਦੇ ਹਰ ਰੋਜ਼ ਦੇ ਖਰਚੇ, ਡੇਲੀ ਦਾ ਖਰਚਾ ਉਠਾਉਣਾ।
ਔਰ ਆਪਣੀ ਸਟੇਟਸ ਦੇ ਹਿਸਾਬ ਨਾਲ ਉਹਨਾਂ ਨੂੰ ਚੀਜ਼ ਲਿਆ ਕੇ ਦੇਣੀ, ਉਹਨਾਂ ਨੂੰ ਪੂਰਾ ਹੀ ਨਹੀਂ ਆ ਸਕਦਾ। ਇੱਕ ਸਿੰਗਲ ਪੇਰੈਂਟਸ ਬਿਨਾਂ ਕਿਸੇ ਇਨਕਮ ਤੋਂ, ਜਦੋਂ ਇਨਕਮ ਦਾ ਕੋਈ ਸੋਰਸ ਨਾ ਹੋਵੇ, ਤਾਂ ਇੱਕ ਸਿੰਗਲ ਪੇਰੈਂਟਸ ਦੇ ਲਈ ਬੱਚਿਆਂ ਨੂੰ ਪਾਲਣਾ ਪੋਸਣਾ ਔਰ ਉਹਨਾਂ ਦੀ ਹਰ ਜ਼ਰੂਰਤ ਟਾਈਮ 'ਤੇ ਪੂਰੀ ਕਰਨੀ ਬਹੁਤ ਡਿਫੀਕਲਟ ਹੁੰਦਾ ਅਤੇ ਪ੍ਰੋਬਲਮਸ ਆਉਂਦੀਆਂ। ਇਸ 'ਤੇ ਮੈਂ ਅੱਗੇ ਵੀਡੀਓ ਲੈ ਕੇ ਆਉਂਗੀ, ਬਹੁਤ ਸਾਰੀਆਂ ਚੀਜ਼ਾਂ ਕਲੀਅਰ ਕਰੂੰਗੀ। ਸ਼ਾਇਦ ਤੁਹਾਨੂੰ ਉਹ ਚੀਜ਼ਾਂ ਹੈਰਾਨ ਕਰਨ, ਪਰੇਸ਼ਾਨ ਵੀ ਕਰਨਗੀਆਂ, ਕਿਉਂਕਿ ਜਿੰਨਾ ਚੀਜ਼ਾਂ ਬਾਰੇ ਮੈਨੂੰ ਖੁਦ ਨਹੀਂ ਪਤਾ, ਜੋ ਚੀਜ਼ਾਂ ਮੈਂ ਨਹੀਂ ਜਾਣਦੀ ਸੀ, ਜੋ ਮੇਰੇ ਨਾਲ ਹੋ ਰਿਹਾ, ਮੇਰੇ ਨਾਲ ਹੋਈਆਂ, ਮੈਨੂੰ ਖੁਦ ਨੂੰ ਬਹੁਤ ਹੈਰਾਨ ਕੀਤਾ ਉਹਨਾਂ ਚੀਜ਼ਾਂ ਨੇ। ਤੇ ਮੈਂ ਉਸ ਦੇ ਉੱਪਰ ਨੈਕਸਟ ਵੀਡੀਓ ਦੇ ਵਿੱਚ ਮੇਬੀ ਗੱਲ ਕਰੂੰਗੀ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਨੈਕਸਟ ਵੀਡੀਓ ਨੂੰ ਜ਼ਰੂਰ ਵਾਚ ਕਰਿਓ। ਤੇ ਮੈਨੂੰ ਜੀ ਇੱਕ ਵਾਰ ਫਿਰ ਮੈਂ ਕਹਿ ਦਿਆਂ, ਅਤੁਲ ਦੇ ਨਾਲ ਮੈਨੂੰ ਬਹੁਤ ਹਮਦਰਦੀ ਹੈ ਤੇ ਮੇਰੀ ਰਿਕੁਐਸਟ ਹੈ, ਜਿੰਨਾ ਚਿਰ ਸਾਡਾ ਕਾਨੂੰਨ ਕੋਰਟ ਕਰਪਸ਼ਨ ਤੋਂ ਮੁਕਤ ਨਹੀਂ ਹੁੰਦਾ, ਸਾਡਾ ਸਿਸਟਮ ਕਰਪਸ਼ਨ ਤੋਂ ਮੁਕਤ ਨਹੀਂ ਹੁੰਦਾ, ਓਨਾ ਚਿਰ ਸਹੀ ਸੱਚ ਦੀ ਇਨਵੈਸਟੀਗੇਸ਼ਨ ਨਹੀਂ ਹੋ ਪਾਉਂਦੀ। ਜਿਹੜੀਆਂ ਵੀ ਕੁੜੀਆਂ ਪਰਚੇ ਪਾਉਂਦੀਆਂ ਨੇ, ਉਹਨਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਫੁੱਲ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਉਹਨਾਂ ਦੀ FIR ਹੈ ਜਿਹੜੀ ਰਜਿਸਟਰਡ ਹੋਣੀ ਚਾਹੀਦੀ ਹੈ, ਜਾਂ ਉਹਨਾਂ ਦੀ FIR ਲਿਖਣ ਤੋਂ ਬਾਅਦ ਵੀ ਇਨਵੈਸਟੀਗੇਟ ਕਰਕੇ ਉਸ ਕੇਸ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਬਹੁਤ ਸਾਰੀਆਂ ਕੁੜੀਆਂ ਦੇ ਚੱਲਦੇ ਬਹੁਤ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਲਾਸ਼ਾਂ ਵਿਛ ਜਾਂਦੀਆਂ, ਮਾਂ ਪਿਓ ਦਾ ਪੁੱਤ ਚਲਾ ਜਾਂਦਾ, ਉਹਨਾਂ ਦੇ ਸਿਰ ਦੇ ਉੱਪਰ ਕੋਈ ਅਸਰ ਨਹੀਂ ਹੁੰਦਾ ਕਿ ਉਹਨਾਂ ਨੇ ਕਿੱਡਾ ਵੱਡਾ ਗੁਨਾਹ ਕੀਤਾ। ਕਿਸੇ ਨੂੰ ਮੌਤ ਲਈ ਉਕਸਾਉਣਾ, ਕਿਸੇ ਨੂੰ ਮਰਨ ਲਈ ਤਿਆਰ ਕਰਨਾ ਬਹੁਤ ਵੱਡਾ ਕ੍ਰਾਈਮ ਹੁੰਦਾ। ਅਗਰ ਰੂਹਾਨੀ ਕੋਈ ਮੰਨੇ ਤਾਂ, ਕਿਸੇ ਦੀ ਰੂਹ ਕਿਸੇ ਨੂੰ ਝੰਜੋੜੇ ਤਾਂ ਬਹੁਤ ਵੱਡਾ ਕ੍ਰਾਈਮ ਹੈ ਇਹ। ਹਾਂ, ਅਗਰ ਕੋਈ ਐਕਸੈਪਟ ਹੀ ਨਾ ਕਰੇ ਤਾਂ ਫਿਰ ਉਸ ਦੇ ਲਈ ਚਾਹੇ ਉਹ ਆਪਣੇ ਹੱਥ ਨਾਲ ਵੀ ਕਤਲ ਕਰ ਦੇ, ਉਸਨੂੰ ਰਿਅਲਾਈਜ਼ ਹੀ ਨਹੀਂ ਹੋਏਗਾ। ਜੋ ਬੇਸ਼ਰਮ ਹੋ ਗਿਆ, ਜਿਸ ਨੂੰ ਪਤਾ ਹੀ ਨਹੀਂ ਹੈ ਕਿ ਉਹ ਕੀ ਕਰ ਰਿਹਾ, ਕਿਸੇ ਦੀ ਜ਼ਿੰਦਗੀ ਨੂੰ ਭੋਰਾ ਭੋਰਾ ਕਰਕੇ ਖਾ ਰਿਹਾ, ਉਹ ਬੰਦਾ ਰਿਅਲਾਈਜ਼ ਨਹੀਂ ਕਰੇਗਾ, ਪਰ ਮਹਿਸੂਸ ਕਰੇ ਤਾਂ ਇਹ ਬਹੁਤ ਵੱਡਾ ਕ੍ਰਾਈਮ ਹੈ। ਆਤਮਾ 'ਤੇ ਬਹੁਤ ਵੱਡਾ ਬੋਝ ਹੈ ਕਿ ਤੁਸੀਂ ਕਿਸੇ ਨੂੰ ਮਰਨ ਲਈ ਉਕਸਾਇਆ, ਕਿਸੇ ਨੂੰ ਮਜਬੂਰ ਕੀਤਾ। ਤੇ ਮਿਲਦੇ ਹਾਂ ਜੀ ਆਪਾਂ ਫੇਰ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਅੱਜ ਦੀ ਵੀਡੀਓ ਨੂੰ ਐਗਰੀ ਕਰੋਗੇ ਤੇ ਨੈਕਸਟ ਵੀਡੀਓਜ਼ ਜ਼ਰੂਰ ਦੇਖਣਾ, ਕਿਉਂਕਿ ਮੇਰੀ ਜੋ ਕਹਾਣੀ ਅੱਗੇ ਆ ਰਹੀ ਹੈ, ਤੁਹਾਡੇ ਨਾਲ ਮੈਂ ਚੀਜ਼ਾਂ ਕੁਝ ਸਾਬਿਤ ਕਰਨ, ਮੈਂ ਸ਼ੋਅ ਕਰਨ ਜਾ ਰਹੀ ਹਾਂ। ਉਹਨਾਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਸ਼ਾਇਦ ਤੁਹਾਡਾ ਵੀ ਕੁਛ ਨਜ਼ਰੀਆ ਹੋਰ ਬਦਲੇ ਮੈਟਰੀਮੋਨੀਅਲ ਕੇਸਾਂ ਨੂੰ ਲੈ ਕੇ ਜਾਂ ਕੁੜੀਆਂ ਦੀਆਂ ਜੈਨੂਅਨੀ ਤਕਲੀਫਾਂ ਨੂੰ ਲੈ ਕੇ। ਤੇ ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।